ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਕਰਦੇ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਬਣੇ ਰਹੋ ਬਲੌਗ ਨਾਲ। ਅੱਜ ਆਪਾਂ ਚੱਲ ਕੇ ਆਉਣਾ ਕਿਤੇ, ਤੁਹਾਨੂੰ ਦੇਵਾਂਗੇ ਸਰਪ੍ਰਾਈਜ਼ ਕਿੱਥੇ ਜਾਂਦੇ ਆ। ਚਲੋ ਜੀ, ਆਪਾਂ ਚੱਲਦੇ ਹਾਂ, ਆਪਾਂ ਕੱਢਦੇ ਹਾਂ ਗੱਡੀ ਬਾਹਰ। ਚਲੋ ਚਲੋ ਜੀ, ਗੱਡੀ ਆਪਾਂ ਬਾਹਰੇ ਕੱਢ ਲਈ ਹੈ। ਗੱਡੀ ਆਪਾਂ ਨੇ ਬਾਹਰ ਕੱਢ ਲਈ, ਆਪਾਂ ਕੁੰਡਾ ਗੇਟ ਲਾ ਦਈਏ। ਚਲੋ ਜੀ, ਆਪਾਂ ਚੱਲ ਪਏ ਚੜ੍ਹ ਕੇ ਰੋਡ ਤੇ। ਆਪਣਾ ਬਸ 10-20 ਮਿੰਟ ਦਾ ਰਸਤਾ ਨਹੀਂ, 10-20 ਮਿੰਟ ਹੀ ਲੱਗਣਗੇ। ਹਾਂ, ਅੱਧਾ ਕੁ ਘੰਟੇ ਦਾ ਆਪਣਾ ਰਸਤਾ ਗਾ। ਚੱਲ ਪਏ ਆਪਾਂ, ਚੱਲਦੇ ਹਾਂ ਭੂਆ ਜੀ ਲਵੇ, ਉਹਨਾਂ ਕੋਲੇ, ਉਹਨਾਂ ਨਾਲ ਕੋਈ ਗੱਲਬਾਤ ਕਰਨੀ ਆ ਆਪਾਂ ਨੇ। ਪਹੁੰਚ ਕੇ ਤੁਹਾਨੂੰ ਉੱਥੇ ਮਿਲਦੇ ਹਾਂ ਜੀ। ਇੱਥੇ ਜਮੀ ਸੁੱਕਾ ਪਿਆ ਆਪਣੇ, ਹਨਾ, ਉਰੇ ਪਾਣੀ ਹੈ ਨਹੀਂਗਾ। ਤੁਹਾਨੂੰ ਦਿਖਾਉਣੇ ਆ ਮੀਂਹ ਕਿੰਨਾ ਕੁ ਆਪਣੇ ਇੱਥੇ ਬਾਜ਼ਾਰ 'ਚ ਪਾਣੀ ਬਹੁਤ ਖੜਾ ਹੋ ਗਿਆ ਸੀ। ਆਹ ਦੇਖੋ ਇੱਧਰ ਪਾਣੀ ਕਿੰਨਾ।
ਸੁਪਨੇ 'ਚ ਆਉਂਦੀਆਂ ਨੇ ਨਿੱਤ ਫੁਲਕਾਰੀਆਂ। ਹਾਏ ਵੇ ਲੱਗਦਾ ਨੀ ਦਿਲ ਛੇਤੀ ਖਿੱਚ ਲੈ ਤਿਆਰੀਆਂ। ਸੁਪਨੇ 'ਚ ਆਉਂਦੀਆਂ ਨੇ ਨਿੱਤ ਫੁਲਕਾਰੀਆਂ। ਦਿਲ ਵਿੱਚ ਸਾਂਭਿਆ ਪਿਆਰ ਤੇਰੇ ਲਈ, ਨੈਣ ਮੇਰੇ ਤੇਥੋਂ ਥੋੜ੍ਹਾ ਥੋੜ੍ਹਾ ਸੰਗਦੇ। ਕੋਈ ਵੀ ਨੀ ਮੰਗੇ ਸ਼ਗਨਾਂ ਦਾ ਚੂੜਾ ਮੁੰਡਿਆ, ਪੈਰ ਮੇਰੇ ਝਾਂਜਰਾਂ ਦਾ ਜੋੜਾ ਮੰਗਦੇ। ਕੋਈ ਵੀ ਨੀ ਮੰਗੇ ਸ਼ਗਨਾਂ ਦਾ ਜੋੜਾ ਮੁੰਡਿਆ, ਪੈਰ ਮੇਰੇ ਝਾਂਜਰਾਂ ਦਾ ਜੋੜਾ ਮੰਗਦੇ।
ਓਏ ਧਰਤੀ ਤੇ ਲੱਗਣੇ ਨੀ ਪੈਰ ਮੁੰਡੇ ਦੇ, ਜਦੋਂ ਤੇਰਾ ਮੇਰਾ ਹੋਊਗਾ ਵਿਆਹ ਨੀ। ਰੱਖਣੇ ਆ ਪੱਬ ਕਦੋਂ ਸਾਡੀ ਹਿੱਕ ਤੇ, ਮੇਰੇ ਘਰ ਵਾਲੇ।
ਪੁੱਛਦੇ ਆ ਰਾਹ ਨੀ। ਮੋਰ ਧਰਤੀ ਤੇ ਲੱਗਣੇ ਨੀ ਪੈਰ ਮੁੰਡੇ ਦੇ, ਜਦੋਂ ਤੇਰਾ ਮੇਰਾ ਹੋਊਗਾ ਵਿਆਹ ਨੀ। ਰੱਖਣੇ ਆ ਪੱਬ ਕਦੋਂ ਸਾਡੀ ਹਿੱਕ ਤੇ, ਮੇਰੇ ਘਰ ਵਾਲੇ ਪੁੱਛਦੇ ਆ ਰਾਹ ਨੀ। ਉਹ ਬਾਕੀ ਦੀਆਂ ਗੱਲਾਂ ਨੀ ਤੂੰ ਸਾਈਡ ਉੱਤੇ ਰੱਖ, ਜੱਟ ਤੇਰੇ ਉੱਤੋਂ ਵਾਰਦਾ ਏ ਜਿੰਦ ਪਤਲੋ। ਪਹਿਲੀ ਵਾਰ ਮੈਨੂੰ ਮੇਰੀ ਮਾਂ ਉਡੀਕਦੀ ਨੀ, ਤੇਰੇ ਪੈਰਾਂ ਨੂੰ ਉਡੀਕੇ ਮੇਰਾ ਪਿੰਡ ਪਤਲੋ। ਪਹਿਲੀ ਵਾਰ ਮੈਨੂੰ ਮੇਰੀ ਮਾਂ ਉਡੀਕਦੀ ਨੀ, ਤੇਰੇ ਪੈਰਾਂ ਨੂੰ ਉਡੀਕੇ ਮੇਰਾ ਪਿੰਡ ਪਤਲੋ।
ਹੈਲੋ,
ਮੁਗਣਾ ਨਾ।
ਉੱਥੇ ਆ, ਮੈਂ ਕਰਨੀ ਆ। ਹਾਂ, ਠੀਕ ਹੈ। ਕਹਿੰਦੀ ਆਈ ਨਹੀਂ, ਮੈਂ ਕਿਹਾ ਨਾ, ਹਜੇ ਉੱਥੇ ਆ, ਹਜੇ ਉੱਥੇ ਆ। ਥੱਲੇ ਇਹਨਾਂ ਨੇ ਕੱਪੜਾ ਵਿਛਾਉਣਾ ਸੀਗਾ, ਕੱਪੜਾ
ਮੈਂ ਆਹ ਜਿੰਨਾ ਲਾ ਲਾ ਫਿਰ ਇਹਨਾਂ ਨੇ ਕਿਉਂ ਨਹੀਂ ਭਾਈ ਤੈਨੂੰ
ਬੱਚੀ ਨੂੰ ਹੋਰ ਇੱਕ ਤਾਂ ਪਸ਼ੂ ਦਾ ਵੀ ਜਮੀ ਮਰਿਆ ਜਾਗਾ।
ਉਹਨੂੰ ਦੁੱਧ ਨਹੀਂ ਮਿਲਦਾ ਪੂਰਾ ਨੀ।
ਹਾਂ, ਦੁੱਧ ਘੱਟ ਮਿਲਦਾ ਨਾ।
ਹਾਂ, ਹੋਰ ਦੁੱਧ ਨਹੀਂ ਠੀਕ।
ਆ ਮੀਂਹ ਉਹਦੇ ਕਰਕੇ ਲਾ ਰੱਖਿਆ ਸੀ। ਲਓ ਜੀ, ਆਪਾਂ ਭੂਆ ਜੀ ਉਹਨਾਂ ਕੋਲੇ ਚੱਲ ਪਏ ਹਾਂ। ਜਾਏ ਆਪਾਂ ਗੱਲਾਂ ਬਾਤਾਂ ਕਰਿਆ। ਚਲੋ ਜੀ, ਆਪਾਂ ਚੱਲ ਪਏ ਹੁਣ ਘਰ ਨੂੰ। ਕਿਤੇ ਜਾ ਕੇ ਦੇਖਦੇ ਆਪਾਂ ਮੱਝਾਂ ਮੁੱਝਾਂ, ਕਰੀਏ ਕੰਮ ਧੰਦੇ। ਸ਼ਾਮ ਦੇ 5 ਵੱਜ ਗਏ। ਇਹ ਆਪਾਂ ਇੱਧਰ ਦਿਆਲਗੜ੍ਹ ਨੂੰ ਜਾਂਦੇ ਹਾਂ, ਕਿੱਧਰ ਨੂੰ? ਹਨਾ? ਇੱਧਰ ਦੀ ਵੀ ਸੜਕ ਸਾਫ਼ ਹੀ ਆ, ਉੱਥੇ ਨਹੀਂ ਹੈਗਾ ਕੋਈ ਪਾਣੀ ਪੂਣੀ। ਠੰਡਾ ਠੰਡਾ ਮੌਸਮ ਹੋ ਗਿਆ। ਕੱਚੇ ਥਾਂ ਤੇ ਨਾ ਮੈਂ ਆਰਾਮ ਨਾਲ ਬਹਿ ਗਈ। 4 ਦਿਨ ਹੋ ਗਏ ਇਹਨਾਂ ਨੂੰ। ਆ ਜਾ, ਖੜ ਜਾ। ਆ ਆ ਜਾ, ਆ ਜਾ। ਅੱਜ ਦਿਨ ਹੋ ਗਏ ਆਪਣੇ ਮੈਸਾਂ ਪੱਕੇ ਤੇ ਖੜੀਆਂ ਨੂੰ, ਅੱਜ ਕੱਚੇ ਤੇ ਦੇਖੋ ਆਰਾਮ ਨਾਲ ਬਹਿ ਗਈਆਂ। ਪੱਕੇ ਥਾਂ ਤੇ ਖੜੀਆਂ ਨੇ, ਇਹ ਅੱਕ ਜਾਂਦੀਆਂ ਨੇ ਵਿਚਾਰੀਆਂ ਇੱਕ ਥਾਂ ਤੇ।
ਆ ਤਾਂ ਰੋਜ਼ ਆ ਕੇ ਇੱਥੇ ਖੜ ਜਾਂਦੀ ਸੀ ਵੀ ਮੈਨੂੰ ਕੱਚੇ ਤੇ ਬੰਨ੍ਹੋ। ਅੱਜ ਆਰਾਮਦਾਰੀ ਆਊ ਇਹਨੂੰ ਕੱਚੇ ਤੇ ਬੈਠਣ ਦੀ। ਮਣ ਮਣ ਨਿਬੜ ਗਿਆ ਗੋਹੇ ਨਾਲ। ਬੜੀਆਂ ਨੇ। ਅੱਕ ਗਈਆਂ ਇੱਕ ਥਾਂ ਖੜੀਆਂ ਖੜੀਆਂ ਤਾਂ ਵਿਚਾਰੀਆਂ। ਆ ਜਾ, ਬਹਿ ਜਾ ਕੱਚੇ ਤੇ, ਰੋਜ਼ ਖੜ ਜਾਂਦੀ ਆ। ਚਲੋ ਜੀ, ਮੱਝਾਂ ਆਪਾਂ ਨਵ੍ਹਾਤੀਆਂ, ਬੰਨ੍ਹਤੀਆਂ, ਕੱਚੇ ਤੇ ਕਰਤੀਆਂ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ।